ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਜਿੰਨਾ ਵੀ ਕਿਸਾਨ ਵੀਰਾਂ ਨੇ Basmati ਸਤਾਰਾਂ ਅਠਾਰਾਂ ਲਗਾਈ ਆ, ਵੈਸੇ ਤਾਂ ਇਸ ਵਾਰ ਆਪਣੇ ਕਿਸਾਨ ਵੀਰਾਂ ਨੇ ਸਭ ਤੋਂ ਵੱਧ ਜੇਕਰ ਭਰੋਸਾ ਕੀਤਾ ਤਾਂ ਉਹ Basmati ਸਤਾਰਾਂ ਅਠਾਰਾਂ ਹੀ ਆ, ਸਭ ਤੋਂ ਵੱਧ ਇਹੀ ਲੱਗੀ ਆ। ਤੇ ਅੱਜ Basmati ਸਤਾਰਾਂ ਅਠਾਰਾਂ ਲਾਉਣ ਵਾਲੇ ਕਿਸਾਨ ਵੀਰ ਬਹੁਤ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਣਗੇ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਖਬਰਾਂ ਮਿਲ ਰਹੀਆਂ ਸੀ ਯਾਰ Basmati ਦਾ ਰੇਟ ਬਹੁਤ ਜ਼ਿਆਦਾ ਡਾਊਨ ਆ, ਪਰੰਤੂ ਨਜਫਗੜ੍ਹ ਦੇ ਵਿੱਚ ਸਤਾਰਾਂ ਅਠਾਰਾਂ Basmati ਸਤਾਰਾਂ ਅਠਾਰਾਂ ਦਾ ਰੇਟ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਗਿਆ। ਪਹਿਲੀ ਢੇਰੀ ਆ ਚੁੱਕੀ ਆ, ਰੇਟ ਸੁਣ ਕੇ ਤੁਸੀਂ ਤਾਂ ਬਹੁਤ ਹੀ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਓਗੇ। ਤਾਂ ਪਹਿਲੀ ਢੇਰੀ ਦਾ ਰੇਟ ਕਿੰਨਾ ਲੱਗਿਆ? ਚਾਰ ਹਜ਼ਾਰ ਛੱਬੀ ਰੁਪਏ, ਯਾਨੀ ਕਿ ਚਾਰ ਹਜ਼ਾਰ ਛੱਬੀ ਰੁਪਏ ਸ਼ੁਰੂਆਤੀ ਰੇਟ ਆ Basmati ਸਤਾਰਾਂ ਅਠਾਰਾਂ ਦਾ। ਤਾਂ ਦੋਸਤੋ ਇੰਨੇ ਹੀ ਨਹੀਂ, ਹੁਣ Basmati ਸਤਾਰਾਂ ਅਠਾਰਾਂ ਤਾਂ ਆਪਣੇ ਕੋਲੇ ਇੱਕ ਢੇਰੀ ਸੀ, ਉਹਦਾ ਤੁਹਾਨੂੰ ਰੇਟ ਦੱਸ ਦਿੱਤਾ, ਪਰੰਤੂ ਜਿਹੜੀ Basmati ਪੰਦਰਾਂ ਸੌ ਨੌ ਆ ਉਸ ਦਾ ਰੇਟ ਵੀ ਵੱਧ ਗਿਆ ਗਾ। ਕਰਨਾਲ ਦੇ ਵਿੱਚ, ਹਰਿਆਣਾ ਦੇ ਵਿੱਚ, ਕਰਨਾਲ ਦੇ ਵਿੱਚ Basmati ਪੰਦਰਾਂ ਸੌ ਦਾ ਰੇਟ ਤੇਈ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਨੱਬੇ ਰੁਪਏ ਤੱਕ ਵਿਕੀ ਆ, ਜਾਣੀ ਕਿ ਟੌਪ ਰੇਟ ਅਠਾਈ ਸੌ ਨੱਬੇ ਰੁਪਏ ਤੱਕ, ਜਾਣੀ ਕਿ ਥੋੜ੍ਹਾ ਜਿਹਾ ਰੇਟ ਵਧਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵਨਾ ਬਣ ਰਹੀ ਹੈ ਕਿ ਰੇਟ ਇਸ ਦਾ ਵੀ ਚੰਗਾ ਮਿਲੂਗਾ। ਇੰਨੇ ਹੀ ਨਹੀਂ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੀ ਅੱਜ Basmati ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਤੱਕ ਲੱਗਿਆ, ਜਾਣੀ ਕਿ ਰੇਟ ਅਪ ਹੋ ਰਹੇ ਆ। ਇੰਨਾ ਹੀ ਨਹੀਂ ਦੋਸਤੋ, ਜਿਹੜੀ ਮੰਡੀ ਆਦਮਪੁਰ ਆ ਉੱਥੇ ਵੀ Basmati ਪੰਦਰਾਂ ਸੌ ਨੌ ਦਾ ਜਿਹੜਾ ਰੇਟ ਆ ਇੱਕੀ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਕੇ ਸਤਾਈ ਸੌ ਇਕਿਆਸੀ ਰੁਪਏ ਪ੍ਰਤੀ ਕੁਇੰਟਲ ਤੱਕ ਲੱਗਿਆ ਗਾ। ਤੇ ਇਸ ਤੋਂ ਬਾਅਦ ਗੱਲ ਕਰਦੇ ਆਪਾਂ ਟੋਹਾਣਾ ਦੇ ਵਿੱਚ, ਹਰਿਆਣਾ ਦੇ ਵਿੱਚ ਟੋਹਾਣਾ ਦੇ ਵਿੱਚ Basmati ਪੰਦਰਾਂ ਸੌ ਨੌ ਦਾ ਰੇਟ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਗਾ, ਲਗਭਗ ਛੱਬੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਤਿੰਨ ਹਜ਼ਾਰ ਇਕਤਾਲੀ ਰੁਪਏ ਪ੍ਰਤੀ ਕੁਇੰਟਲ, ਯਾਨੀ ਕਿ ਤਿੰਨ ਹਜ਼ਾਰ ਰੁਪਇਆ ਟੱਚ ਕਰ ਗਈ ਆ Basmati ਪੰਦਰਾਂ ਸੌ ਨੌ। ਵੈਸੇ ਤਾਂ ਦੋਸਤੋ ਪਿਛਲੇ ਸਾਲਾਂ ਨਾਲੋਂ Basmati ਪੰਦਰਾਂ ਸੌ ਨੌ ਦਾ ਹਾਲੇ ਤੱਕ ਰੇਟ ਘੱਟ ਆ, ਪਰੰਤੂ ਦੋਸਤੋ ਜਿਵੇਂ ਕਿ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ Basmati ਦਾ ਰੇਟ ਬਹੁਤ ਬਹੁਤ ਹੀ ਜ਼ਿਆਦਾ ਡਾਊਨ ਸੀਗਾ, ਪਰੰਤੂ ਹੁਣ ਫੇਰ ਵੀ ਤਿੰਨ ਹਜ਼ਾਰ ਰੁਪਏ ਨੂੰ ਟੱਚ ਕਰ ਗਈ ਆ, ਹੌਲੀ ਹੌਲੀ ਇਸ ਦਾ ਰੇਟ ਵੱਧ ਰਿਹਾ ਗਾ। ਪਰੰਤੂ ਇੱਕ ਗੱਲ ਯਾਦ ਰੱਖੋ, ਜਿੰਨਾ ਕਿਸਾਨ ਵੀਰਾਂ ਨੇ Basmati ਅਗੇਤੀ ਲਗਾਈ ਸੀ, ਝਾੜ ਬਹੁਤ ਜ਼ਿਆਦਾ ਘੱਟ ਆ ਰਿਹਾ। ਹਾਂ ਦੋਸਤੋ, ਰੇਟ ਵੀ ਘੱਟ ਗਿਆ ਤੇ ਝਾੜ ਵੀ ਬਹੁਤ ਘੱਟ ਗਿਆ, ਪਰੰਤੂ Basmati ਸਤਾਰਾਂ ਅਠਾਰਾਂ ਜਿੰਨਾ ਕਿਸਾਨ ਵੀਰਾਂ ਨੇ ਲਗਾਈ ਸੀ ਉਸ ਦੀ ਪਹਿਲੀ ਢੇਰ ਦਾ ਰੇਟ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਲੱਗਾ, ਸ਼ੁਰੂਆਤੀ ਰੇਟ ਚਾਰ ਹਜ਼ਾਰ ਟੱਚ ਕਰ ਚੁੱਕਿਆ ਗਾ। ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ Basmati ਪੰਦਰਾਂ ਸੌ ਨੌ, Basmati ਸਤਾਰਾਂ ਅਠਾਰਾਂ ਜਾਂ ਤੁਸੀਂ ਜਿਹੜੀ ਵੀ ਵੈਰਾਈਟੀ Basmati ਲਗਾਈ ਆ ਉਸ ਦਾ ਰੇਟ ਕਿਸ ਤਰ੍ਹਾਂ ਰਹਿਣ ਵਾਲਾ ਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਰੇਟ ਵਧੇਗਾ ਜਾਂ ਘਟੇਗਾ, ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕੀਤਾ ਜਾਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।